ਉਹ ਹਾਂ ਵੀ।
ਨਾ ਵੀ ਪੈਂਚਰ ਲਾ ਕਰਾ ਸੀ ਤੇਰੀ।
ਉਹ ਪੈਂਚਰ ਬਈ ਬਹਿ ਜਾ ਦਸ ਮਿੰਟ।
ਮੈਂ ਨਰੇਗਾ ਵਾਲੇ ਦੇ ਜਾਣਾ। ਨਹੀਂ ਨਹੀਂ, ਦਸ ਮਿੰਟ ਦੇ ਪੈਸੇ ਪਹਿਲਾਂ ਲੈ ਲਾ।
ਉਹ ਨਹੀਂ ਯਾਰ, ਉਹਨੇ ਉਹਨੇ ਜਾਣਾ ਡਿਊਟੀ ਤੇ ਬੰਦੇ ਨੇ।
ਨਹੀਂ ਯਾਰ, ਤੂੰ ਲੱਗਦਾ ਤੇ ਜਾਣਾ।
ਪੈਸੇ ਦੇ ਕੇ ਗਿਆ ਅਗਲਾ, ਦੇ ਕੇ ਗਿਆ।
ਦੇ ਕੇ ਤਾਂ ਗਿਆ, ਕੋਈ ਨਹੀਂ, ਫੇਰ ਲਾ ਦੀ। ਉਹਦਾ ਕਿਹੜਾ ਆਇਆ, ਮੇਰਾ ਕੰਮ ਨਹੀਂ ਆਇਆ।
ਹਾਂ।
ਉੱਥੇ ਹੋ ਹੋ ਜੂਗਾ।
ਉਹ ਤੂੰ ਬਹਿ ਜਾ ਯਾਰ ਮੰਜੀ ਤੇ, ਹੁਣ ਤਕਾਲ ਕਰੀ ਜਾਂਦਾ ਉੱਤੇ ਨਰੇਗਾ ਵਾਲਾ ਕੰਮ ਕੋਈ ਨੂੰ ਕਹਦੀ ਬਈ ਮੇਰਾ ਪੈਂਚਰ ਹੋ ਗਿਆ।
ਮੈਂ ਕਾਲ ਕਰੇ ਯਾਰ, ਉਹ ਗਵਾਲਾ।
ਉਹ ਤੂੰ ਕਹਿ ਮੇਰਾ ਪੈਂਚਰ ਹੋ ਗਿਆ ਸਾਈਕਲ, ਮੈਂ ਕੀ ਕਰਾਂ?
ਨਹੀਂ, ਆਪ ਦੇਣਾ ਦੇ ਦੇ।
ਆਪ ਤੇਰਾ ਤਾਂ ਬਈ ਮੈਂ ਦਿੰਦੇ ਨਹੀਂ ਕਿਸੇ ਨੂੰ, ਤੂੰ ਪਟਾਕਾ ਪਾ ਦੇਗਾ ਹੁਣ ਜਾ।
ਹਾਂ। ਆ ਚੱਕ, ਟਾਇਰ ਹੀ ਪਾ ਦੇ ਨਵਾਂ।
ਬਈ ਟਾਇਰ ਪਵਾ ਦੇ।
ਚੱਕ ਟਾਇਰ ਵਾ।
ਓਏ ਮਹਿੰਗਾ ਵਾਲਾ।
ਮਹਿੰਗਾ ਕੁਛ ਨਹੀਂ ਹੁੰਦਾ।
ਢਾਈ ਸੌ ਦਾ।
ਮੈਂ ਭਾਵੇਂ ਤਿੰਨ ਸੌ ਦੀ ਪਾ ਦੇ ਕਰਾਂ, ਮੈਂ ਕੰਮ ਖੜਾ ਮੇਰਾ।
ਫਿਰ ਦਸ ਪੰਜ ਮਿੰਟ ਬਹਿ ਜਾ ਕਰ, ਪੰਜ ਮਿੰਟ ਵੇਟ ਕਰ, ਵੇਟ ਕਰਕੇ ਤੇ ਉਹ ਪਾ ਦੇ ਬਾਈ।
ਮੈਂ ਕਿਤੇ ਬਦਲਾਣਾ ਸੀ ਇੱਥੇ ਦਾ।
ਨਹੀਂ ਬਦਲਾਉਂਦਾ, ਸਾਈਕਲ ਤੇ ਟੰਗ ਲਾ, ਪੈਸੇ ਪਹਿਲਾਂ ਲਊਂਗਾ ਨਾਲੇ।
ਪੈਸੇ ਤਾਂ ਮਗਰੋਂ ਤੂੰ।
ਨਾ ਨਾ, ਫੇਰ ਆਪਦਾ ਸਾਈਕਲ ਦਾ ਰੋਡ ਘਰੇ ਲੈ ਜਾ।
ਮੈਂ ਚੰਗਾ ਪਹਿਲਾਂ ਲੈ ਜੀ।
ਹਾਂ ਫੇਰ।
ਤੇਰਾ ਪਵਾ ਤਾਂ ਲੱਗੇ।
ਹਾਂ, ਬਹਿ ਜਾ ਫਿਰ।
ਤੇ ਨਹੀਂ ਜਾਣਾ? ਉਹ ਦਿਹਾੜੀ ਮਾਰਦੀ ਤੇਰੀ ਇੱਥੇ।
ਜਾਣਾ ਹੈ। ਉਹ ਮੈਂ ਤਾਂ ਸੱਤ ਵਜੇ ਆਇਆ ਮੈਂ।
ਉਹ ਚੱਕ ਸਾਈਕਲ ਚੱਲ ਗਿਆ ਆਪਾਂ।
ਉਹ ਕਰੀ ਤਾਂ ਜਾਣਾ ਯਾਰ, ਹੋਰ ਮੈਂ ਹੁਣ ਕਿੱਥੇ-
ਯਾਰ ਮੈਂ ਤਾਂ ਚੱਕਾ ਹੀ ਫੜਾ ਮੇਰਾ।
ਉਹ ਚੱਕਾ ਫਿਰ ਤੇ ਪੈਸੇ ਕੌਣ ਦੇ ਕੇ ਜਾਊ ਯਾਰ ਇਹ?
ਪੈਸੇ ਅਹ, ਪੈਸੇ ਹੁਣ ਤੂੰ ਕਾਹਦੇ ਆ? ਦਿਹਾੜੀ ਦਿਹਾੜੀ ਮਰਵਾਤੀ ਮੇਰੀ।
ਪੈਸੇ ਯਾਰ। ਸਾਈਕਲ ਵੀ ਚੱਕ ਲਿਆ।
ਪੈਸੇ ਦੇ ਯਾਰ।
ਦਿਹਾੜੀ ਮਰਵਾਤੀ।
ਦਿਹਾੜੀ ਨੂੰ ਮੈਂ ਤੂੰ ਯਾਰ ਪੈਸੇ ਦੇ ਜਾ, ਤੂੰ ਦੱਸ ਚੱਕਾ ਯਾਰ।
ਲੈ ਚੱਕ ਚੱਕ।
ਤੂੰ ਬਣਾ ਯਾਰ, ਫੜ ਫੜੇ ਤੂੰ ਤੇਰਾ।
ਉਹ ਵੀਰਾ ਫੜਨਾ ਯਾਰ ਚੱਕਾ।
ਮੈਂ ਆਪਣੇ ਵੀ ਚੱਕਦਾ।
ਆ ਪੰਪ ਜਾ ਫੜੇਗਾ ਮੈਨੂੰ। ਉਹ ਫਰੈਸ਼ ਆ ਪਊਗਾ ਵੀ ਚੱਕ ਲਾ।
ਆ ਮੇਰਾ ਯਾਰ ਨਾ ਰੰਗ ਗੋਰਾ ਕਰਾਉਣ ਗਿਆ ਸੀਗਾ, ਆਪਣੇ ਆਪ ਦੇ ਮੂੰਹ ਨੂੰ ਦੇਖ ਕੇ ਨਾ ਆਪ ਹੀ ਡਰੀ ਜਾਂਦਾ ਪਤੰਦਰ। ਕੀ ਕਹਿਣਾ ਚਾਹੋਗੇ, ਇਸ ਵੀਰ ਦਾ ਰੰਗ ਗੋਰਾ ਹੋ ਜਾਊਗਾ? ਕਮੈਂਟ ਕਰਕੇ ਜ਼ਰੂਰ ਦੱਸਿਓ।